ਕੀ ਹਾਲ ਨੇ ਦੋਸਤੋ? ਅੱਜ ਗੱਲ ਕਰਦੇ ਆਂ ਨਾਵਲ ਅਹਿਸਾਸ ਦੇ ਬਾਰੇ। ਅਹਿਸਾਸ ਨਾਵਲ ਜਸਵੰਤ ਸਿੰਘ ਕੰਵਲ ਜੀ ਦਾ ਇੱਕ ਅਜਿਹਾ ਨਾਵਲ ਹੈ ਜੋ ਮਨੁੱਖੀ ਸੰਵੇਦਨਾਵਾਂ, ਸਮਾਜਿਕ ਸੰਘਰਸ਼, ਰੋਮਾਂਸ ਦੇ ਤੱਤਾਂ ਨਾਲ ਆਪਣੇ ਵਿੱਚ ਸਮੇਟਦਾ ਹੈ। ਇਸ ਨਾਵਲ ਵਿੱਚ ਜਸਵੰਤ ਸਿੰਘ ਕੰਵਲ ਜੀ ਨੇ ਪੰਜਾਬ ਦੇ ਪੇਂਡੂ ਜੀਵਨ ਦੀਆਂ ਬਰੀਕੀਆਂ, ਰਿਸ਼ਤਿਆਂ ਦੀ ਗੁੰਝਲਤਾ ਅਤੇ ਸਮਾਜ ਵਿੱਚ ਵਿਅਕਤੀਆਂ ਦੀ ਖੋਜ ਨੂੰ ਪ੍ਰਮੁੱਖਤਾ ਨਾਲ ਪੇਸ਼ ਕੀਤਾ ਗਿਆ ਹੈ। ਅਹਿਸਾਸ ਜਸਵੰਤ ਸਿੰਘ ਕੰਵਲ ਜੀ ਦੀ ਇੱਕ ਬਹੁਤ ਮਹੱਤਵਪੂਰਨ ਰਚਨਾ ਹੈ, ਜਿਹੜੀ ਪੰਜਾਬੀ ਨਾਵਲ ਸਾਹਿਤ ਵਿੱਚ ਉਸ ਦੀ ਗਹਿਰੀ ਸੋਚ, ਭਾਵਨਾਤਮਕਤਾਵਾਂ ਅਤੇ ਸਮਾਜਿਕ ਚਿੰਤਨਾਂ ਨੂੰ ਦਰਸਾਉਂਦੀ ਹੈ। ਇਹ ਨਾਵਲ ਉਸ ਦੀਆਂ ਕਈ ਹੋਰ ਰਚਨਾਵਾਂ ਵਾਂਗ ਹੀ ਮਨੁੱਖੀ ਜ਼ਿੰਦਗੀ, ਪੇਂਡੂ ਸੱਭਿਆਚਾਰ ਅਤੇ ਆਤਮਿਕ ਅਨੁਭਵਾਂ ਦੀ ਪੜਚੋਲ ਕਰਦਾ ਹੈ। ਐਸਾ ਨਾ ਅਹਿਸਾਸ ਨਾਵਲ ਦੋ ਹਜ਼ਾਰ ਸੱਤ ਵਿੱਚ ਪੰਜਾਬੀ ਸਾਹਿਤ ਸ਼੍ਰੋਮਣੀ ਪੁਰਸਕਾਰ ਨਾਲ ਸਨਮਾਨਿਤ ਕੀਤਾ ਗਿਆ ਸੀ। ਨਾਵਲ ਦਾ ਵਿਸ਼ਾ ਮਨੁੱਖੀ ਅਹਿਸਾਸ, ਆਤਮਿਕ ਸੰਘਰਸ਼ ਅਤੇ ਸਮਾਜਿਕ ਸੱਚਾਈ ਹੈ। ਨਾਵਲ ਦੀ ਜਿਹੜੀ ਸ਼ੈਲੀ ਹੈ, ਭਾਵੁਕ, ਦਰਸ਼ਨਿਕ, ਕਾਵਿਕ ਦੇ ਨਾਲ ਨਾਲ ਦਰਸ਼ਕਾਂ ਨੂੰ ਆਪਣੇ ਆਪ ਵਿੱਚ ਜੋੜੀ ਰੱਖਦੀ ਹੈ। ਨਾਵਲ ਦੇ ਪਾਤਰ ਆਮ ਲੋਕਾਂ ਦੀ ਜ਼ਿੰਦਗੀ ਨੂੰ ਦਰਸਾਉਂਦੇ, ਜੋ ਪੀੜ, ਪਿਆਰ ਤੇ ਸੰਘਰਸ਼ ਦਾ ਪ੍ਰਤੀਕ ਹਨ। ਨਾਵਲ ਦਾ ਸੰਦੇਸ਼ ਜਿਹੜਾ ਅੰਦਰੂਨੀ ਜਗਤ ਦੀ ਪੜਚੋਲ ਕਰਦੇ ਹੋਏ ਇਹ ਨਾਵਲ ਪਾਠਕਾਂ ਨੂੰ ਆਪਣੇ ਅਹਿਸਾਸ ਨਾਲ ਜੋੜਦਾ ਹੈ। ਸੋ ਦੋਸਤੋ, ਤੁਸੀਂ ਇਸ ਪੇਜ ਨਾਲ ਜੁੜੇ ਹੋ, ਤੁਹਾਡਾ ਫੁੱਲ ਵੀਡੀਓ ਦੇਖਣ ਦੇ ਉੱਤੇ ਬਹੁਤ ਬਹੁਤ ਧੰਨਵਾਦ ਤੇ ਵੀਡੀਓ ਨੂੰ ਲਾਈਕ ਤੇ ਸਬਸਕ੍ਰਾਈਬ ਚੈਨਲ ਨੂੰ ਜ਼ਰੂਰ ਕਰਿਓ। ਜੇ ਤੁਹਾਨੂੰ ਇਸ ਨਾਵਲ ਦੇ ਬਾਰੇ, ਕਿਸੇ ਵੀ ਪਾਤਰ ਬਾਰੇ ਜ਼ਿਆਦਾ ਕਿਨੇ ਤੁਸੀਂ ਮੈਥੋਂ ਪੁੱਛਣਾ ਚਾਹੁੰਦੇ ਹੋ, ਤਾਂ ਤੁਸੀਂ ਕਮੈਂਟ ਬਾਕਸ ਦੇ ਵਿੱਚ ਜ਼ਰੂਰ ਲਿਖ ਸਕਦੇ ਹੋ। ਸੋ ਤੁਹਾਡਾ ਧੰਨਵਾਦ, ਸਤਿ ਸ਼੍ਰੀ ਅਕਾਲ।